ਇਹ ਚੈਨਲ ਕਿਸੇ ਵੀ ਨਸ਼ੀਲੇ ਪਦਾਰਥ, ਗੈਰ ਕਾਨੂੰਨੀ ਪਦਾਰਥਾਂ ਦੀ ਵਰਤੋਂ ਨੂੰ ਉਤਸ਼ਾਹਿਤ ਨਹੀਂ ਕਰਦਾ ਜਾਂ ਕਿਸੇ ਗੈਰ ਕਾਨੂੰਨੀ ਗਤੀਵਿਧੀ ਨੂੰ ਉਤਸ਼ਾਹਿਤ ਨਹੀਂ ਕਰਦਾ। ਸਾਡਾ ਇੱਕੋ ਇੱਕ ਉਦੇਸ਼ ਹੈ ਜਾਗਰੂਕਤਾ ਅਤੇ ਸਿੱਖਿਆ ਫੈਲਾਉਣਾ।
ਬੁੜੇ ਹੋ ਗਏ, ਗੋਡੇ ਦੁਖਦੇ ਨੇ, ਫੀਮ ਖਾ ਲਓ। ਮਿਲਣ ਜਾਣਾ, ਫੀਮ ਖਾ ਲਓ। ਗੇਮ ਖੇਡਣੀ ਆ, ਕਬੱਡੀ ਖੇਡਣੀ ਆ, ਫੀਮ ਖਾ ਲਓ। ਜਿੰਮ ਲਾਉਣੀ ਆ, ਫੀਮ ਖਾ ਲਓ। ਖੰਘ ਹੋਇਆ, ਜ਼ੁਕਾਮ ਹੋਇਆ, ਬੁਖਾਰ ਹੋਇਆ, ਫੀਮ ਖਾ ਲਓ। ਡਰਾਈਵਰੀ ਕਰਨੀ ਆ, ਟਰੱਕ ਚਲਾਉਣਾ, ਬੱਸ ਚਲਾਉਣਾ, ਫੀਮ ਖਾ ਲਓ। ਪੰਜਾਬ ਦੇ ਵਿੱਚ ਪੰਜਾਬੀਆਂ ਦੇ ਮੂੰਹੋਂ ਇਹ ਗੱਲ ਆਮ ਸੁਣਨ ਨੂੰ ਮਿਲਦੀ ਆ। ਸਮੇਂ-ਸਮੇਂ ਸਿਰ ਪੰਜਾਬ ਦੇ ਵਿੱਚ ਫੀਮ ਦੀ ਖੇਤੀ ਦੀ ਮੰਗ ਉੱਠਦੀ ਰਹੀ ਆ। ਅੱਜ ਆਪਾਂ ਇਸ ਦੇ ਫਾਇਦੇ ਤੇ ਨੁਕਸਾਨਾਂ ਦੀ ਗੱਲ ਕਰਾਂਗੇ। ਸਭ ਤੋਂ ਵੱਡੀ ਗੱਲ ਕਰਾਂਗੇ ਕਿ ਚਿੱਟੇ ਨੂੰ ਛਡਾਉਣ ਲਈ ਫੀਮ ਕਿੰਨੀ ਕੁ ਲਾਹੇਵੰਦ ਆ।
ਤੁਸੀਂ ਕਦੇ ਅਫੀਮ ਜਾਂ ਡੋਡਿਆਂ ਦੇ ਨਾਲ ਮੌਰਫਿਨ ਵੀ ਦੇਖੀ ਹੈ?
ਆ ਡੋਡਿਆਂ ਦਾ ਪੈਕਟ।
ਖਸਖਸ ਦੀ ਖੇਤੀ ਹੈ।
ਪੋਸਤ ਦੀ ਖੇਤੀ।
ਸਦੀਆਂ ਤੋਂ ਫੀਮ ਨੂੰ ਦਵਾਈ ਦੀ ਤਰ੍ਹਾਂ ਵਰਤਿਆ ਜਾ ਰਿਹਾ। ਕੋਈ ਸੱਟ ਲੱਗਣ ਤੇ ਐਜ਼ ਅ ਪੇਨ ਕਿਲਰ ਵਰਤਿਆ ਜਾ ਰਿਹਾ, ਖੰਘ ਤੇ ਜ਼ੁਕਾਮ ਦੇ ਇਲਾਜ ਲਈ ਵਰਤਿਆ ਜਾ ਰਿਹਾ, ਬੁਖਾਰ ਹੋਣ ਤੇ ਵਰਤਿਆ ਜਾਂਦਾ, ਢਿੱਡ ਖਰਾਬ ਹੋਣ ਤੇ ਵਰਤਿਆ ਜਾਂਦਾ। ਅੱਜ ਵੀ ਫੀਮ ਤੋਂ ਮਿਲਣ ਵਾਲੇ ਮੋਰਫਿਨ ਡਰੱਗ ਦੀ ਕਈ ਸਾਰੀਆਂ ਦਵਾਈਆਂ ਦੇ ਵਿੱਚ ਵਰਤੋਂ ਕੀਤੀ ਜਾਂਦੀ ਆ। ਮੋਰਫਿਨ ਡਰੱਗ ਦੀ ਵਰਤੋਂ ਕੈਂਸਰ ਦੇ ਇਲਾਜ ਵਿੱਚ, ਆਪਰੇਸ਼ਨ ਕਰਨ ਤੋਂ ਪਹਿਲਾਂ ਬੰਦੇ ਨੂੰ ਸੁੰਨ ਕਰਨ ਲਈ ਵੀ ਵਰਤੀ ਜਾਂਦੀ ਆ। ਇੰਡੀਆ 'ਚ ਮਿਲਣ ਵਾਲੀਆਂ ਬਹੁਤ ਸਾਰੀਆਂ ਖੰਘ ਦੀਆਂ ਦਵਾਈਆਂ ਦੇ ਵਿੱਚ ਕੋਡੀਨ ਦੀ ਵਰਤੋਂ ਕੀਤੀ ਜਾਂਦੀ ਆ। ਕੋਡੀਨ ਵੀ ਫੀਮ ਦੇ ਵਿੱਚੋਂ ਕੱਢਿਆ ਜਾਂਦਾ। ਕੁਝ ਕੁ ਪੈਰਾਸੀਟਾਮੋਲ ਦੀਆਂ ਗੋਲੀਆਂ ਵਿੱਚ ਵੀ ਕੋਡੀਨ ਦੀ ਵਰਤੋਂ ਕੀਤੀ ਜਾਂਦੀ ਆ। ਇਸੇ ਕਾਰਨ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ ਫੀਮ ਦੀ ਖੇਤੀ ਕਰਦੇ ਨੇ, ਜਿਨ੍ਹਾਂ ਵਿੱਚੋਂ ਭਾਰਤ ਤੇ ਪਾਕਿਸਤਾਨ ਵੀ ਇੱਕ ਨੇ। ਭਾਰਤ ਦੇ ਤਿੰਨ ਸੂਬੇ Madhya Pradesh, Uttar Pradesh ਤੇ ਰਾਜਸਥਾਨ, ਇਹਨਾਂ 'ਚ ਫੀਮ ਦੀ ਖੇਤੀ ਕੀਤੀ ਜਾਂਦੀ ਆ। ਅਫੀਮ ਦੀ ਖੇਤੀ ਤੇ ਲਾਇਸੈਂਸਿੰਗ ਫੀਸ ਤੋਂ ਹੋਣ ਵਾਲਾ ਮੁਨਾਫਾ ਸੂਬਾ ਸਰਕਾਰ ਦੇ ਖਾਤੇ ਵਿੱਚ ਜਾਂਦਾ ਤੇ ਅੱਗੇ ਜਿਹੜੇ ਇਸ ਅਫੀਮ ਦੇ ਵਿੱਚੋਂ ਡਰੱਗ ਨਿਕਲਦੇ ਨੇ, ਜਿੱਦਾਂ ਕਿ ਕੋਡੀਨ, ਮੋਰਫਿਨ, ਉਹਨਾਂ ਤੋਂ ਹੋਣ ਵਾਲਾ ਮੁਨਾਫਾ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਤੇ ਸੈਂਟਰ ਸਰਕਾਰ ਨੂੰ ਮਿਲਦਾ। ਹੁਣ ਕਈ ਸਾਰੇ ਬੰਦੇ ਇਹ ਫਾਇਦੇ ਸੁਣ ਕੇ ਸੋਚ ਰਹੇ ਹੋਣ ਕਿ ਪੰਜਾਬ ਦੇ ਵਿੱਚ ਵੀ ਜੇ ਅਫੀਮ ਦੀ ਖੇਤੀ ਲਾਗੂ ਹੋ ਜਾਵੇ ਤਾਂ ਉਹ ਰਾਤੋਂ ਰਾਤ ਕਰੋੜਪਤੀ ਹੋ ਜਾਣਗੇ। ਅਮਲੀ ਸੋਚਦੇ ਹੋਣੇ ਉਹਨਾਂ ਦੀ ਜ਼ਿੰਦਗੀ ਸੁਧਰ ਜੂ, ਤਿੰਨ ਟਾਈਮ ਅਫੀਮ ਦੀ ਗੋਲੀ ਚਾਹ ਨਾਲ ਵੱਟ ਕੇ ਖਾਇਆ ਕਰਨਗੇ। ਪਰ ਅਫੀਮ ਦੀ ਖੇਤੀ ਤੇ ਮਿਹਨਤ ਵੀ 10 ਗੁਣਾ ਲੱਗਦੀ ਹੈ। ਇੱਕ ਕਿੱਲੇ ਅਫੀਮ ਦੀ ਖੇਤੀ ਤੇ 10 ਕਿੱਲਿਆਂ ਜਿੰਨੀ ਮਿਹਨਤ ਲੱਗਦੀ ਆ। ਬਹੁਤ ਜ਼ਿਆਦਾ ਆਸਾਰ ਹੁੰਦੇ ਨੇ ਵੀ ਅਫੀਮ ਦੀ ਖੇਤੀ ਕਰਨ ਵਾਲੇ ਕਿਸਾਨ ਤੇ ਉਸ ਦਾ ਪਰਿਵਾਰ ਇਸ ਅਫੀਮ ਦੇ ਆਦੀ ਹੋ ਜਾਣ। ਸਿਰਫ ਕਿਸਾਨ ਤੇ ਉਸ ਦਾ ਪਰਿਵਾਰ ਹੀ ਨਹੀਂ, ਸਗੋਂ ਉਸ ਏਰੀਏ ਦੇ ਪੰਛੀ, ਤੋਤੇ, ਚਿੜੀਆਂ ਵੀ ਅਫੀਮ ਦੇ ਲੱਗ ਜਾਂਦੀਆਂ ਨੇ। ਇਸ ਕਰਕੇ ਅਫੀਮ ਦੀ ਫਸਲ ਦੀ ਬਹੁਤ ਦੇਖਭਾਲ ਕਰਨੀ ਪੈਂਦੀ ਹੈ। ਇਸ ਨੂੰ ਪੰਛੀਆਂ ਤੋਂ ਵੀ ਬਚਾ ਕੇ ਰੱਖਣਾ ਪੈਂਦਾ। ਆ ਸੁਣੋ ਕਿਸਾਨ ਦਾ ਇੰਟਰਵਿਊ, ਕਿੱਦਾਂ ਤੋਤੇ ਇਹਨਾਂ ਦੀ ਫਸਲ ਚੱਕ ਕੇ ਲੈ ਜਾਂਦੇ ਨੇ।
हाँ सर, तोते का इतना नुकसान है सर कि इधर से उड़ाते हैं, उधर बैठ जाते हैं और फिर इधर से उड़ाओ और उन बच्चों को भी बुलाना पड़ता है घर से और उसको दो चोंच में लगा के ना उड़ जाते हैं।
ਇਹ ਸਾਰੀ ਫਸਲ ਸਰਕਾਰ ਦੀ ਨਿਗਰਾਨੀ ਹੇਠ ਹੁੰਦੀ ਹੈ। ਇਹ ਫਸਲ ਬਹੁਤ ਨਾਜ਼ੁਕ ਹੁੰਦੀ ਹੈ। ਇਸ ਨੂੰ ਗਰਮੀ, ਧੁੱਪ, ਛਾਂ, ਮੌਸਮ ਤੋਂ ਬਚਾ ਕੇ ਰੱਖਣਾ ਪੈਂਦਾ। ਇਸ ਦੀ ਫਸਲ ਦੇ ਵਿੱਚ ਯੂਰੀਆ, DAP ਦੋਨਾਂ ਖਾਦਾਂ ਦੀ ਵਰਤੋਂ ਕੀਤੀ ਜਾਂਦੀ ਹੈ। 3 ਕੁ ਮਹੀਨਿਆਂ 'ਚ ਇਹ ਫਸਲ ਪੱਕ ਕੇ ਤਿਆਰ ਹੋ ਜਾਂਦੀ ਆ। ਇਹ ਫਸਲ ਨੂੰ ਚਾਰ ਕੁ ਵਾਰ ਪਾਣੀ ਲਾਣਾ ਪੈਂਦਾ ਤੇ ਬਾਕੀ ਪਾਣੀ ਡਿਪੈਂਡ ਕਰਦਾ ਮੌਸਮ ਦੇ ਉੱਤੇ ਕਿ ਕਿੰਨੀ ਕੁ ਗਰਮੀ ਆ। ਜਿੰਨੀ ਜ਼ਿਆਦਾ ਗਰਮੀ ਹੋਊ, ਉਨਾ ਜ਼ਿਆਦਾ ਇਹਨੂੰ ਪਾਣੀ ਲਾਣਾ ਪੈਂਦਾ। ਇਸ ਦੇ ਆਲੇ ਦੁਆਲੇ ਬਹੁਤ ਸਾਰੇ ਕਿਸਾਨਾਂ ਵੱਲੋਂ ਉੱਚੀ ਫਸਲ ਲਾਈ ਜਾਂਦੀ ਹੈ, ਜਿੱਦਾਂ ਕਿ ਬਾਜਰਾ ਬੀਜ ਦਿੱਤਾ ਜਾਂਦਾ ਤਾਂ ਕਿ ਇਹ ਤੱਤੀ ਆਉਣ ਵਾਲੀ ਲੋ ਤੋਂ ਬਚ ਸਕੇ। ਫਸਲ ਦੇ ਆਲੇ ਦੁਆਲੇ ਡੰਡੇ ਗੱਡ ਕੇ ਇਸ ਨੂੰ ਫੁੱਲਾਂ ਨੂੰ ਬੰਨ੍ਹ ਦਿੱਤਾ ਜਾਂਦਾ ਰੱਸੀਆਂ ਪਾ ਕੇ, ਤਾਂ ਕਿ ਵਿਚਾਲੇ ਚੱਲਣ ਨੂੰ ਰਸਤਾ ਬਚ ਸਕੇ। ਫਿਰ ਜਦੋਂ ਫਸਲ ਪੱਕ ਜਾਵੇ, ਇਸ ਨੂੰ ਚੀਰਾ ਲਾਇਆ ਜਾਂਦਾ। ਇਸ ਚੀਰਾ ਲਾਉਣ ਤੋਂ ਬਾਅਦ ਜਿਹੜਾ ਇਸ ਦੇ ਵਿੱਚੋਂ ਲੇਟੈਕਸ ਗੂੰਦ ਵਰਗਾ ਪਦਾਰਥ ਨਿਕਲਦਾ ਹੈ, ਉਸੇ ਪਦਾਰਥ ਨੂੰ ਫੀਮ ਕਿਹਾ ਜਾਂਦਾ। ਇਸ ਨੂੰ ਨਾਲ ਦੀ ਨਾਲ ਹੀ ਨਹੀਂ ਇਕੱਠਾ ਕਰ ਲਿਆ ਜਾਂਦਾ। ਚੀਰਾ ਲਾਉਣ ਤੋਂ ਬਾਅਦ ਇਸ ਨੂੰ ਇੱਕ ਰਾਤ ਇੱਦਾਂ ਹੀ ਛੱਡ ਦਿੱਤਾ ਜਾਂਦਾ ਤੇ ਅਗਲੇ ਦਿਨ ਸਵੇਰੇ ਇਕੱਠਾ ਕਰਿਆ ਜਾਂਦਾ। ਇਹ ਜਿਹੜੀ ਇਸ ਦੇ ਵਿੱਚੋਂ ਅਫੀਮ ਪ੍ਰਾਪਤ ਹੁੰਦੀ ਹੈ, ਇਸ ਨੂੰ ਸਰਕਾਰ ਨੂੰ ਇਹ ਵੇਚਣਾ ਹੁੰਦਾ। ਜੇ ਕਿਸਾਨ ਬਾਹਰ ਇਸ ਨੂੰ ਵੇਚਦਾ ਫਸ ਗਿਆ ਤਾਂ ਉਸ 'ਤੇ ਅਵੈਧ ਤਸਕਰੀ ਦਾ ਕੇਸ ਲੱਗ ਸਕਦਾ। ਅਫੀਮ ਦੀ ਖੇਤੀ ਦਾ ਲਾਇਸੈਂਸ ਗਿਣਵੇਂ ਚੁਣਵੇਂ ਕਿਸਾਨਾਂ ਨੂੰ ਦਿੱਤਾ ਜਾਂਦਾ ਤੇ ਇਸ ਦੀਆਂ ਕੁਝ ਸ਼ਰਤਾਂ ਹੁੰਦੀਆਂ ਨੇ। ਜਿੱਦਾਂ ਕਿ ਇੱਕ ਕਿਸਾਨ ਨੂੰ ਅੱਧਾ ਕਿੱਲਾ ਫਸਲ ਬੀਜਣ ਦੀ ਇਜਾਜ਼ਤ ਦਿੱਤੀ ਗਈ ਆ, ਤਾਂ ਉਸ ਦੇ ਵਿੱਚੋਂ ਕਰੀਬਨ 4.5 ਤੋਂ 5 ਕਿਲੋ ਅਫੀਮ ਉਸਨੇ ਸਰਕਾਰ ਨੂੰ ਮਿਨੀਮਮ ਜਮ੍ਹਾਂ ਕਰਾਣੀ ਆ ਘੱਟ ਤੋਂ ਘੱਟ। ਜੇ ਇਸ ਤੋਂ ਘੱਟ ਫਸਲ ਹੁੰਦੀ ਹੈ ਤਾਂ ਉਸ ਦਾ ਲਾਇਸੈਂਸ ਕੈਂਸਲ ਹੋ ਸਕਦਾ ਤੇ ਉਸ ਕਿਸਾਨ ਨੂੰ ਪ੍ਰੂਫ ਦੇਣਾ ਪਊਗਾ ਕਿ ਕਿਉਂ ਉਸ ਦੀ ਫਸਲ ਘੱਟ ਹੋਈ ਆ, ਕੀ ਕਾਰਨ ਆ ਅਫੀਮ ਘੱਟ ਨਿਕਲਣ ਪਿੱਛੇ। ਜੇ ਉਹ ਸਹੀ ਢੰਗ ਨਾਲ ਇਸ ਨੂੰ ਸਾਬਤ ਨਾ ਕਰ ਪਾਇਆ ਤਾਂ ਹੋ ਸਕਦਾ ਉਸ ਨੂੰ ਤਸਕਰੀ ਦੇ ਸ਼ੱਕ ਦੇ ਆਧਾਰ ਤੇ ਜੇਲ੍ਹ ਵੀ ਹੋ ਜਾਵੇ। ਸੋ ਕਈ ਵਾਰ ਕੀ ਹੁੰਦਾ, ਕਿਸੇ ਮੌਸਮ ਦੇ ਕਾਰਨ ਜਾਂ ਕਿਸੇ ਹੋਰ ਕਾਰਨ ਅਫੀਮ ਘਟ ਜਾਂਦੀ ਆ, ਤਾਂ ਕਾਨੂੰਨੀ ਕਾਰਵਾਈ ਤੋਂ ਬਚਣ ਲਈ ਤੇ ਲਾਇਸੈਂਸ ਕੈਂਸਲ ਹੋਣ ਤੋਂ ਬਚਣ ਲਈ ਕਿਸਾਨ ਆਪਣੇ ਗਵਾਂਢੀ ਕਿਸਾਨਾਂ ਤੋਂ ਅਫੀਮ ਖਰੀਦਦੇ ਨੇ, ਜਿਨ੍ਹਾਂ ਦੀ ਅਫੀਮ ਥੋੜ੍ਹੀ ਵੱਧ ਹੋਈ ਹੁੰਦੀ ਆ, ਤੇ ਉਹ ਵੀ ਮੌਕੇ ਦਾ ਫਾਇਦਾ ਚੱਕ ਕੇ ਫਿਰ ਉਹਨਾਂ ਨੂੰ ਅਫੀਮ 60 ਤੋਂ 70 ਹਜ਼ਾਰ ਰੁਪਇਆ, 80,000 ਰੁਪਏ ਕਿਲੋ ਦੇ ਹਿਸਾਬ ਨਾਲ ਦਿੰਦੇ ਨੇ। ਤੇ ਫਿਰ ਇਹੀ ਅਫੀਮ ਨੂੰ ਜਦੋਂ ਉਹ ਸਰਕਾਰ ਨੂੰ ਵੇਚਦੇ ਨੇ, ਸਰਕਾਰ ਇਸ ਦਾ ਰੇਟ 1500, 1800, 2000 ਇੰਨਾ ਕੁ ਲਾਉਂਦੀ ਆ। ਪਹਿਲਾਂ ਤਾਂ ਸਰਕਾਰ ਇਸ ਅਫੀਮ ਦਾ ਸੈਂਪਲ ਲੈਂਦੀ ਆ ਤੇ ਸਰਕਾਰ ਦੇ ਸੈਂਪਲ ਲੈਣ ਤੋਂ ਬਾਅਦ ਜੇਕਰ ਉਹ ਪਾਸ ਹੋ ਜਾਵੇ, ਫਿਰ ਇਹ ਅਫੀਮ ਜਾਂਦੀ ਆ ਫੈਕਟਰੀਆਂ ਦੇ ਵਿੱਚ, ਜਿੱਥੇ ਇਸ ਤੋਂ ਦਵਾਈਆਂ ਬਣਦੀਆਂ ਨੇ। ਕਈ ਵਾਰ ਕੀ ਹੁੰਦਾ, ਉੱਥੇ ਜਿਹੜੇ ਅਫਸਰ ਹੁੰਦੇ ਨੇ ਉਹ ਵੀ ਅਫੀਮ ਨੂੰ ਰਿਜੈਕਟ ਕਰ ਦਿੰਦੇ ਨੇ, ਇਹ ਕਹਿ ਕੇ ਵੀ ਇਸ ਦੇ ਵਿੱਚ ਮਿਲਾਵਟ ਆ। ਸੋ ਇਸ ਕੰਮ ਦੇ ਵਿੱਚ ਕਰਪਸ਼ਨ ਬਹੁਤ ਜ਼ਿਆਦਾ। ਪਰ ਇਸ ਫਸਲ ਦੇ ਵਿੱਚੋਂ ਸਿਰਫ ਅਫੀਮ ਹੀ ਨਹੀਂ ਨਿਕਲਦੀ, ਡੋਡਿਆਂ ਦੇ ਵਿੱਚੋਂ ਨਿਕਲਦੇ ਨੇ ਬੀਜ, ਖਸਖਸ ਦੇ ਬੀਜ। ਉਹ ਖਸਖਸ ਨੂੰ ਤੁਸੀਂ ਬਾਹਰਲੀ ਮਾਰਕੀਟ 'ਚ ਵੇਚ ਸਕਦੇ ਹੋ, ਘਰੇ ਵੀ ਲੈ ਕੇ ਜਾ ਸਕਦੇ ਹੋ, ਆਪਦਾ ਘਰੇ ਜਮ੍ਹਾਂ ਕਰ ਸਕਦੇ ਹੋ। ਸਰਕਾਰ ਇਸ ਦੀ ਇਜਾਜ਼ਤ ਦਿੰਦੀ ਹੈ ਤੇ ਬਾਹਰ ਉਸ ਖਸਖਸ ਦੇ ਬੀਜਾਂ ਦਾ 2000 ਰੁਪਏ, 1500 ਰੁਪਏ ਕਿਲੋ ਦੇ ਹਿਸਾਬ ਨਾਲ ਰੇਟ ਮਿਲ ਜਾਂਦਾ ਤੇ ਅੱਧੇ ਕਿੱਲੇ ਦੇ ਵਿੱਚੋਂ 50 ਕਿਲੋ ਤੋਂ 70 ਕਿਲੋ ਤੱਕ ਖਸਖਸ ਦੇ ਬੀਜ ਨਿਕਲ ਆਉਂਦੇ ਨੇ। ਇੱਕ ਤਾਂ ਇਸ ਫਸਲ ਦੇ ਵਿੱਚੋਂ ਅਫੀਮ ਨਿਕਲ ਗਈ, ਦੂਜੀ ਨਿਕਲ ਗਈ ਇਸ ਚੋਂ ਖਸਖਸ, ਤੇ ਤੀਜੀ ਪਿੱਛੇ ਜਿਹੜਾ ਸੁੱਕੇ ਹੋਏ ਡੋਡੇ ਬਚ ਜਾਂਦੇ ਨੇ, ਜਿਹੜਾ ਛਿਲਕਾ ਬਚ ਜਾਂਦਾ, ਉਸ ਨੂੰ ਕਿਸਾਨ ਆਪਦੇ ਘਰੇ ਨਹੀਂ ਲੈ ਕੇ ਜਾ ਸਕਦਾ। ਉਸ ਨੂੰ ਸਰਕਾਰੀ ਅਫਸਰ ਦੀ ਹਾਜ਼ਰੀ ਦੇ ਵਿੱਚ ਡਿਸਟਰੋਏ ਕਰਨਾ ਪੈਂਦਾ, ਜਾਂ ਤਾਂ ਉਸ 'ਤੇ ਹਲ ਫੇਰ ਕੇ ਉਹਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਜਾਂਦਾ ਜਾਂ ਫਿਰ ਉਸ ਨੂੰ ਅੱਗ ਲਾ ਕੇ ਫੂਕ ਦਿੱਤਾ ਜਾਂਦਾ। ਜੇਕਰ ਇਹ ਛਿਲਕਾ ਕਿਸਾਨ ਦੇ ਘਰੇ ਫੜਿਆ ਗਿਆ ਜਾਂ ਕਿਸੇ ਲੋਟ ਉਹ ਤਸਕਰੀ ਕਰਦਾ ਫੜਿਆ ਗਿਆ ਤਾਂ ਇਹ ਵੀ ਨਾਰਕੋਟਿਕਸ ਐਕਟ ਦੇ ਥੱਲੇ ਆ ਜਾਂਦਾ। ਹੁਣ ਦੇਖੋ, ਇਸ 'ਚ ਤਾਂ ਕੋਈ ਸ਼ੱਕ ਨਹੀਂ ਕਿ ਇਸ 'ਚ ਮਿਹਨਤ ਬਹੁਤ ਲੱਗਦੀ ਹੈ ਤੇ ਪੈਸਾ ਵੀ ਬਹੁਤ ਬਣਦਾ, ਪਰ ਗੱਲਾਂ ਦੋ ਨੇ ਕਿ ਜੇਕਰ ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਵੇ ਤਾਂ ਕਿਸਾਨਾਂ ਦਾ ਕਿੰਨਾ ਕੁ ਫਾਇਦਾ ਹੋਊਗਾ ਪੰਜਾਬ ਦਿਆਂ ਦਾ, ਤੇ ਦੂਜੀ ਸਭ ਤੋਂ ਵੱਡੀ ਗੱਲ ਕੀ ਇਹ ਚਿੱਟੇ ਨੂੰ ਛਡਾਉਣ ਦੇ ਵਿੱਚ ਕਾਰਗਰ ਹੈਗੀ ਆ ਅਫੀਮ ਜਾਂ ਨਹੀਂ। ਮੰਨ ਲਓ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਲੀਗਲ ਕਰਤੀ ਸਰਕਾਰ ਨੇ, ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਰੇ ਹੀ ਅਫੀਮ ਬੀਜਣ ਲੱਗ ਜਾਣਗੇ। ਇਸ ਦੀ ਇਜਾਜ਼ਤ ਗਿਣਵੇਂ ਚੁਣਵੇਂ ਕਿਸਾਨਾਂ ਨੂੰ ਦਿੱਤੀ ਜਾਊਗੀ। ਤੇ ਹੁਣ ਅਫੀਮ ਦੀ ਖੇਤੀ ਦੇ ਲਾਇਸੈਂਸ ਵੰਡਣੇ ਆ ਸਰਕਾਰੀ ਅਫਸਰਾਂ ਨੇ ਤੇ ਉਹਨਾਂ ਇਲਾਕਿਆਂ ਦੀ ਪਹਿਲ ਦੇ ਆਧਾਰ ਤੇ ਚੋਣ ਕਰੀ ਜਾਊਗੀ ਜਿਨ੍ਹਾਂ 'ਚ ਬੇਮੌਸਮੀਆਂ ਬਾਰਿਸ਼ਾਂ ਘੱਟ ਆਉਂਦੀਆਂ ਨੇ, ਜਿਨ੍ਹਾਂ 'ਚ ਹੜ੍ਹ ਆਉਣ ਦੇ ਚਾਂਸ ਘੱਟ ਨੇ। ਤੇ ਤੁਹਾਨੂੰ ਸਰਕਾਰੀ ਡਿਪਾਰਟਮੈਂਟਾਂ ਦਾ ਤਾਂ ਪਤਾ ਹੀ ਹੈ, ਪਿੰਡਾਂ ਦੇ ਵਿੱਚ ਗਿਣਵੇਂ ਚੁਣਵੇਂ ਤਰਨਾਟ ਕਿਸਾਨ ਜਿਨ੍ਹਾਂ ਦੀ ਸਰਕਾਰ ਵਿੱਚ ਉੱਠਣੀ ਬਹਿਣੀ ਹੋਊਗੀ, ਲਿੰਕ ਹੋਣਗੇ, ਉਹਨਾਂ ਨੂੰ ਹੀ ਲਾਇਸੈਂਸ ਵੰਡੇ ਜਾਣਗੇ। ਤੇ ਜੇਕਰ 2-4 ਕਿੱਲੇ ਵਾਲਿਆਂ ਨੇ ਔਖੇ ਸੌਖੇ ਕਿਸੇ ਲੋਟ ਲਾਇਸੈਂਸ ਲੈ ਵੀ ਲਿਆ ਤਾਂ ਉਹਨਾਂ ਦੇ ਸਾਰੇ ਪਰਿਵਾਰ ਨੂੰ ਇਸ ਫਸਲ ਦੀ ਪਹਿਲਾਂ ਤਾਂ ਰਾਖੀ ਬੈਠਣਾ ਪਊਗਾ। ਆਪਣੇ ਪਿੰਡਾਂ 'ਚ ਤਾਂ ਤੁਸੀਂ ਦੇਖੋ ਚੋਰ ਮੋਟਰ ਦੀਆਂ ਤਾਰਾਂ ਨਹੀਂ ਛੱਡਦੇ, ਫਿਰ ਫੀਮ ਤੁਸੀਂ ਆਪ ਲਾ ਲਓ ਹਿਸਾਬ ਕਿੰਨੀ ਰਾਖੀ ਕਰਨੀ ਪਊਗੀ ਇਹਨੂੰ, ਕਿੰਨੀ ਸਿਕਿਉਰਿਟੀ ਦੀ ਲੋੜ ਆ। ਇਹ ਵੀ ਹੋ ਸਕਦਾ ਵੀ ਸ਼ਰੀਕੇਬਾਜ਼ੀ 'ਚ ਕੋਈ ਇਸੇ ਜੈਲਸੀ ਦਾ ਮਾਰਾ ਸਪਰੇਅ ਛਿੜਕ ਜੇ ਵੀ ਇਹਨੂੰ ਲਾਇਸੈਂਸ ਕਿਵੇਂ ਮਿਲ ਗਿਆ। ਹੁਣ ਜੇ ਇੰਨਾ ਪਰਿਵਾਰ ਮਿਹਨਤੀ ਹੋਊਗਾ, ਉਹ ਤਾਂ ਦਿਹਾੜੀ ਕਰਕੇ ਵੀ ਕਿਤੇ ਨਾ ਕਿਤੇ ਵੱਧ ਪੈਸੇ ਕਮਾਈ ਲਊਗਾ, ਤੇ ਕਮਾਈ ਤਾਂ ਹੋਊਗੀ, ਇਸ 'ਚ ਕੋਈ ਸ਼ੱਕ ਨਹੀਂ, ਪਰ ਹੋਊਗੀ ਬਹੁਤ ਘੱਟ ਬੰਦਿਆਂ ਨੂੰ। ਤੇ ਹੁਣ ਆਪਾਂ ਆਉਂਦੇ ਹਾਂ ਚਿੱਟੇ ਦੀ ਗੱਲ ਤੇ। ਪਹਿਲਾਂ ਤਾਂ ਇਹ ਸਮਝੋ ਵੀ ਚਿੱਟਾ ਬਣਦਾ ਕਿਵੇਂ ਆ। ਚਿੱਟਾ ਬਣਦਾ ਹੀ ਫੀਮ ਤੋਂ ਆ, ਤੁਸੀਂ ਸਹੀ ਸੁਣ ਰਹੇ ਹੋ। ਚਿੱਟੇ ਦੇ ਵਿੱਚੋਂ ਮਿਲਣ ਵਾਲਾ ਪਿਓਰ ਮੋਰਫਿਨ, ਉਸ ਨੂੰ ਪ੍ਰੋਸੈਸ ਕਰਿਆ ਜਾਂਦਾ, ਸਟਰੋਂਗ ਬਣਾਇਆ ਜਾਂਦਾ, ਉਸੇ ਤੋਂ ਚਿੱਟਾ ਬਣਦਾ। ਚਿੱਟੇ ਦੀ ਖੋਜ 1874 ਈਸਵੀ ਦੇ ਵਿੱਚ ਹੋਈ ਸੀ, ਪਰ ਇਸ ਦੀ ਮਾਰਕੀਟ ਵਿੱਚ ਐਂਟਰੀ ਹੋਈ 1898 ਦੇ ਵਿੱਚ ਇੱਕ ਜਰਮਨ ਦਵਾਈਆਂ ਬਣਾਉਣ ਵਾਲੀ ਕੰਪਨੀ ਵੱਲੋਂ। ਤੇ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਇਸ ਦੀ ਖੋਜ ਕੀਤੀ ਗਈ ਸੀ ਮੋਰਫਿਨ Addiction ਨੂੰ ਹਟਾਉਣ ਲਈ, ਅਫੀਮ ਦੀ Addiction ਨੂੰ ਘਟਾਉਣ ਲਈ। ਪਰ ਅੱਗੇ ਜਾ ਕੇ ਇਹ ਅਫੀਮ ਨਾਲੋਂ ਵੀ ਜ਼ਿਆਦਾ ਫੇਮਸ ਹੋ ਗਿਆ ਤੇ ਆਪਣੇ ਲੋਕ ਸੋਚਦੇ ਨੇ ਵੀ ਅਫੀਮ ਚਿੱਟਾ ਹਟਾਊਗੀ। ਅਸਲ 'ਚ ਆਪਾਂ ਨੇ ਨਸ਼ੇ ਦੀ ਪ੍ਰਸਕ੍ਰਿਪਸ਼ਨ ਹੀ ਗਲਤ ਬਣਾਈ ਹੋਈ ਆ, ਨਸ਼ੇ ਦਾ ਮਤਲਬ ਹੀ ਗਲਤ ਬਣਾਇਆ ਹੋਇਆ। ਆਪਣੇ ਭਾਣੇ ਚਿੱਟਾ, ਬੀੜੀ, ਜਰਦਾ, ਦਾਰੂ, ਇਹ ਤਾਂ ਨਸ਼ੇ ਹੈਗੇ ਨੇ, ਪਰ ਉਹੀ ਜੇ ਸੇਮ ਨਸ਼ੇ ਵਾਲਾ ਸਾਲਟ ਦਵਾਈਆਂ ਦੇ ਵਿੱਚ ਵੀ ਵਰਤਿਆ ਜਾਂਦਾ, ਜੇ ਉਸ ਨੂੰ ਵੀ ਤੁਸੀਂ ਰੋਜ਼-ਰੋਜ਼ ਲੈ ਰਹੇ ਹੋ, ਉਹ 'ਤੇ ਡਿਪੈਂਡ ਹੋ ਰਹੇ ਹੋ, ਉਹ ਵੀ ਨਸ਼ਾ। ਨਸ਼ਾ ਅਸਲ 'ਚ ਉਸ ਚੀਜ਼ ਨੂੰ ਕਿਹਾ ਜਾਂਦਾ ਜਦੋਂ ਤੁਸੀਂ ਕਿਸੇ ਚੀਜ਼ 'ਤੇ ਸੰਪੂਰਨ ਤੌਰ 'ਤੇ ਡਿਪੈਂਡੈਂਟ ਹੋ ਜਾਓ, ਨਿਰਭਰ ਹੋ ਜਾਓ ਵੀ ਮੈਥੋਂ ਤਾਂ ਇਹਦੇ ਬਿਨਾਂ ਉੱਠਿਆ ਹੀ ਨਹੀਂ ਜਾਂਦਾ। ਜਿਵੇਂ ਕਈ ਲੋਕ ਕਹਿੰਦੇ ਨੇ ਮੈਥੋਂ ਸਵੇਰੇ ਚਾਹ ਪੀਏ ਬਿਨਾਂ ਨਹੀਂ ਉੱਠਿਆ ਜਾਂਦਾ, ਉਹ ਇੱਕ ਨਸ਼ਾ। ਹੁਣ ਜੇ ਘਰ 'ਚ ਕੋਈ ਜਨਾਨੀ ਹਰ 2 ਦਿਨ ਬਾਅਦ ਕਹਿ ਦਿੰਦੀ ਹੈ ਮੇਰਾ ਸਿਰ ਦੁਖਦਾ, ਮੈਨੂੰ ਪੈਰਾਸੀਟਾਮੋਲ ਲਿਆ ਦਿਓ, ਮੈਨੂੰ ਡੋਲੋ ਦੀ ਗੋਲੀ ਲਿਆ ਦਿਓ, ਉਹ ਇੱਕ ਨਸ਼ਾ। ਹੁਣ ਜੇ ਕੋਈ ਦਿਹਾੜੀ ਤੇ ਜਾਣ ਵਾਲਾ ਬੰਦਾ ਭੁੱਕੀ ਦੇ 2 ਕਾਰਡ ਲਾਏ ਬਿਨਾਂ ਦਿਹਾੜੀ ਨਹੀਂ ਲਾ ਸਕਦਾ, ਉਹ ਇੱਕ ਨਸ਼ਾ। ਹੁਣ ਕਈਆਂ ਦੇ ਤੇਜ਼ਾਬ ਬਣਦਾ, ਉਹ ਤੇਜ਼ਾਬ ਕਿਉਂ ਬਣਦਾ? ਤੇਜ਼ਾਬ ਬਣਦਾ ਗਲਤ ਖਾਣ ਪੀਣ ਪਿੱਛੇ, ਉਹ ਇੱਕ ਨੈਚੁਰਲ ਪ੍ਰੋਸੈਸ ਆ। ਪਰ ਅਸੀਂ ਕੀ ਕਰਦੇ ਹਾਂ, ਤੇਜ਼ਾਬ ਦੀਆਂ ਗੋਲੀਆਂ ਲੈ ਲੈ ਕੇ ਉਸ ਨੂੰ ਦੱਬੀ ਜਾਂਦੇ ਹਾਂ, ਦੱਬੀ ਜਾਂਦੇ ਹਾਂ, ਹੋਰ ਦੱਬੀ ਜਾਂਦੇ ਹਾਂ, ਉਹਦਾ ਵਾਧਾ ਵਧਾਈ ਜਾਂਦੇ ਹਾਂ। ਤੇਜ਼ਾਬ ਦੀ ਗੋਲੀ ਸਭ ਤੋਂ ਖਤਰਨਾਕ ਆ। ਪਿਛਲੇ ਕੁਝ ਸਾਲਾਂ ਦੇ ਵਿੱਚ ਮੁੰਡੇ ਖੰਘ ਦੀ ਸ਼ੀਸ਼ੀਆਂ ਪੀਣ ਲੱਗ ਗਏ, ਕਿਉਂਕਿ ਖੰਘ ਦੀ ਜਿਹੜੀ ਸ਼ੀਸ਼ੀ ਹੁੰਦੀ ਆ ਉਸ ਵਿੱਚ ਮੋਰਫਿਨ ਸਾਲਟ ਹੁੰਦਾ। ਜਿਹੜਾ ਇਹ ਮੋਰਫਿਨ ਸਾਲਟ ਆ ਇਹ ਚਿੱਟੇ ਨੂੰ ਬਣਾਉਣ ਲਈ ਵਰਤਿਆ ਜਾਂਦਾ ਤੇ ਇਹ ਫੀਮ ਦੇ ਵਿੱਚੋਂ ਹੀ ਮਿਲਦਾ ਮੋਰਫਿਨ, ਜਿੱਦਾਂ ਮੈਂ ਤੁਹਾਨੂੰ ਸ਼ੁਰੂ 'ਚ ਦੱਸਿਆ। ਲੋਕ ਕੀ ਕਰਦੇ ਨੇ, ਇੱਕ ਵਾਰ 'ਚ ਖੰਘ ਦੀ ਸ਼ੀਸ਼ੀ ਪੂਰੀ ਪੂਰੀ ਪੀ ਜਾਂਦੇ ਨੇ। ਜਿੱਦਾਂ ਹੁਣ ਫੀਮ ਨੂੰ ਕਈ ਲੋਕ ਕਹਿੰਦੇ ਨੇ, ਧਾਰਨਾ ਬਣਾਉਂਦੇ ਨੇ ਕਿ ਇਹ ਤਾਂ ਇੱਕ ਦਵਾਈ ਆ, ਇਹਦੇ ਨਾਲ ਆਹ ਇਲਾਜ ਹੋ ਸਕਦਾ, ਆਹ ਇਲਾਜ ਹੋ ਸਕਦਾ। ਐਦਾਂ ਤਾਂ ਫਿਰ ਚਿੱਟਾ ਵੀ ਇੱਕ ਦਵਾਈ ਆ, ਉਹ ਖੰਘ ਦੀ ਸ਼ੀਸ਼ੀ ਜਿਹੜੇ ਮੁੰਡੇ ਪੀਂਦੇ ਨੇ ਉਹ ਵੀ ਇੱਕ ਦਵਾਈ ਆ, ਫਿਰ ਵੱਧ ਕੀ ਘੱਟ ਕੀ। ਜ਼ਿਆਦਾਤਰ ਦਵਾਈਆਂ ਦੇ ਉੱਤੇ ਲਿਖਿਆ ਹੁੰਦਾ should be used under professional guidance. ਇਸ ਦਾ ਅਰਥ ਹੁੰਦਾ ਕਿ ਇਸ ਨੂੰ ਡਾਕਟਰ ਦੀ ਨਿਗਰਾਨੀ ਹੇਠ ਵਰਤਣਾ, ਉਹ ਤੁਹਾਨੂੰ ਦੱਸੂਗਾ ਇਸ ਨੂੰ ਕਦੋਂ ਵਰਤਣਾ, ਕਿੰਨਾ ਕੁ ਵਰਤਣਾ, ਕਿੰਨੀ ਡੋਜ਼ ਲੈਣੀ ਆ, ਕਿਵੇਂ ਖਾਣਾ, ਕਿਵੇਂ ਨਹੀਂ ਖਾਣਾ। ਇਸੇ ਤਰ੍ਹਾਂ ਇੱਕ ਫੀਮ ਦਵਾਈ ਆ, ਜੇਕਰ ਇਹ ਸਹੀ ਬੰਦੇ ਦੀ ਗਾਈਡੈਂਸ ਹੇਠ ਵਰਤੀ ਜਾਵੇ। ਹੁਣ ਜੇ ਸਾਰਿਆਂ ਨੂੰ ਤੁਸੀਂ ਚਾਂਦੀ ਦੀ ਡੱਬੀ 'ਚ ਪਾ ਪਾ ਕੇ ਫੜਾ ਦੋਗੇ ਤਾਂ ਉਹ ਇੱਕ ਨਸ਼ਾ ਹੀ ਵੱਜੂਗਾ, ਨਾ ਕਿ ਇੱਕ ਦਵਾਈ। ਜੇ ਉਹਨੂੰ ਕੋਈ ਲੋੜ ਤੋਂ ਜ਼ਿਆਦਾ ਖਾਧਾ ਤਾਂ ਚਿੱਟਾ ਲਾਉਣ ਵਾਲੇ ਤੇ ਫੀਮ ਖਾਣ ਵਾਲੇ 'ਚ ਕੋਈ ਫਰਕ ਨਹੀਂ, ਦੋਵੇਂ ਵੱਜਣਗੇ ਨਸ਼ੇੜੀ ਹੀ। ਹੁਣ ਜਿਹੜੀ ਫੀਮ ਆ, ਚਿੱਟਾ, ਇਹ ਸਾਰੇ ਜਿਹੜੇ ਨਸ਼ੇ ਨੇ ਇਹਨਾਂ ਨਾਰਕੋਟਿਕਸ ਦੇ ਅੰਡਰ ਆਉਂਦੇ ਨੇ। ਇਹ ਨਾਰਕੋਟਿਕਸ ਦੇ ਅੰਡਰ ਤਾਂ ਕਰਕੇ ਆਉਂਦੇ ਨੇ ਕਿਉਂਕਿ ਇਹ ਸਿੱਧਾ ਸੈਂਟਰਲ ਨਰਵਸ ਸਿਸਟਮ ਨੂੰ ਅਟੈਕ ਕਰਦੇ ਨੇ। ਮਤਲਬ ਰੋਣਾ, ਹੱਸਣਾ, ਖੁਸ਼ੀ, ਗਮੀ, ਅੱਖਾਂ ਝਪਕਣੀਆਂ। ਜਿੱਦਾਂ ਹੁਣ ਆਪਣੇ ਮੰਨ ਲਓ ਇੱਕਦਮ ਮੱਖੀ ਪੈਣ ਲੱਗੀ ਅੱਖੀ 'ਚ, ਆਪਣੇ ਅੱਖਾਂ ਇੱਕਦਮ ਬੰਦ ਹੋ ਜਾਂਦੀਆਂ ਨੇ ਆਟੋਮੈਟਿਕਲੀ। ਇਹ ਆਪਣੇ ਨਰਵ ਸਿਸਟਮ ਦੇ ਕਾਰਨ ਹੁੰਦਾ। ਤੇ ਅਫੀਮ ਖਾਣ ਵਾਲੇ ਦੇ ਕਹਿੰਦੇ ਨੇ ਅੱਖ ਨਹੀਂ ਝਪਕਦੀ, ਅੱਖ ਨਹੀਂ ਝਪਕਦੀ, ਗਾਣਿਆਂ 'ਚ ਇਹਨੂੰ ਵਧਾ ਚੜਾ ਕੇ ਦਿਖਾਉਂਦੇ ਨੇ। ਇਹ ਕੋਈ ਚੰਗੀ ਗੱਲ ਆ? ਤੁਹਾਡਾ ਨਰਵ ਸਿਸਟਮ ਡੈਮੇਜ ਆ, ਇਹ ਮਾੜੀ ਗੱਲ ਆ, ਕੋਈ ਚੰਗੀ ਗੱਲ ਨਹੀਂ ਹੈਗੀ। ਤਾਂ ਸਮਝੋ।